ਹੈਲੋ, ਹਾਂਜੀ, Sat Sri akal ji. ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ Noor Maan vlog ਦੇ ਵਿੱਚ। ਹੋਰ ਸੁਣਾਓ, ਕਿਵੇਂ ਹੋ ਸਾਰੇ ਜਣੇ? ਉਮੀਦ ਹੈ ਜੀ ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਹਾਂਜੀ, ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਆਪਾਂ ਵੀ ਬਿਲਕੁਲ ਠੀਕ ਠਾਕ ਹਾਂ ਜੀ। ਤੇ ਲਓ ਜੀ, ਆਪਾਂ ਲੱਗੇ ਹਾਂ ਜੀ ਅੱਜ ਦੀ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਰਿਕੁਐਸਟ ਆ, ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ। ਵੀਡੀਓ ਕਿਸ ਤਰ੍ਹਾਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਤੇ ਲਓ ਜੀ, ਇੱਥੇ ਸਵੇਰ ਦਾ ਟਾਈਮ ਸੀਗਾ ਤੇ ਮੈਂ ਲੱਗੀ ਸੀ ਅਰਸ਼ਨੂਰ ਵਾਸਤੇ ਸਬਜ਼ੀ ਬਣਾਉਣ। ਸਬਜ਼ੀ ਆਪਾਂ ਬਣਾ ਰਹੇ ਹਾਂ ਜੀ ਪਾਲਕ ਤੇ ਚੂਰਾ ਵੜੀ ਦੀ ਜਿਹੜੀ ਭੁਰਜੀ ਉਹ ਬਣਾ ਰਹੇ ਹਾਂ। ਚੂਰਾ ਵੜੀ ਬਣਾਉਣੀ ਸੀਗੀ ਤੇ ਵਿੱਚ ਮੈਂ ਥੋੜ੍ਹੀ ਜਿਹੀ ਪਾਲਕ ਪਾ ਲਈ ਤੇ ਮੈਂ ਕਿਹਾ ਵੀ ਚਲੋ ਹੁਣ ਸਵੇਰ ਦਾ ਜਿਹੜਾ ਆਪਣਾ ਡੰਗ ਸਰ ਜੂਗਾ। ਤੇ ਉਸ ਤੋਂ ਬਾਅਦ ਮੇਰਾ ਇਰਾਦਾ ਸੀਗਾ ਵੀ ਚਲੋ ਅੱਜ ਆਪਾਂ ਸਾਗ ਬਣਾਵਾਂਗੇ। ਤੇ ਲਓ ਜੀ, ਆਪਾਂ ਭੁਰਜੀ ਬਣਾਉਣ ਤੋਂ ਬਾਅਦ, ਯਾਨੀ ਕਿ ਸਬਜ਼ੀ ਬਣਾਉਣ ਤੋਂ ਬਾਅਦ ਫਿਰ ਮੈਂ ਲੱਗ ਗਈ ਸੀ ਰੋਟੀ ਸੇਕਣ। ਨਾਲ ਦੀ ਨਾਲ ਹੀ ਸਬਜ਼ੀ ਬਣ ਚੁੱਕੀ ਸੀਗੀ ਤੇ ਕਿਉਂਕਿ ਉਸ ਸਬਜ਼ੀ 'ਤੇ ਇੰਨਾ ਜ਼ਿਆਦਾ ਟਾਈਮ ਨਹੀਂ ਲੱਗਦਾ ਹੈਗਾ ਤੇ ਜਲਦੀ ਬਣ ਜਾਂਦੀ ਆ ਤੇ ਟੇਸਟ ਵੀ ਬਹੁਤ ਵਧੀਆ ਆਉਂਦਾ ਹੈ। ਜਿਹੜੀ ਸੋਇਆਬੀਨ ਦੀ ਭੁਰਜੀ, ਸੋਇਆਬੀਨ ਵੀ ਕਹਿੰਦੇ ਆ, ਨਿਊਟਰੀ ਵੀ ਕਹਿ ਦਿੰਦੇ ਆ ਤੇ ਬੜੀਆਂ ਚੂਰਾ ਵੜੀ ਵੀ ਕਹਿ ਦਿੰਦੇ ਆ ਜੀ ਇਹਨੂੰ। ਤੇ ਇਹਦੇ ਵਿੱਚ ਥੋੜ੍ਹੀ ਜਿਹੀ ਆਪਾਂ ਪਾਲਕ ਪਾ ਲਈਏ ਤਾਂ ਇਹਦੇ ਨਾਲ ਜਿਹੜਾ ਇਹਦਾ ਟੇਸਟ ਆ ਹੋਰ ਵੀ ਜ਼ਿਆਦਾ ਵਧੀਆ ਆਉਂਦਾ ਹੈ। ਵੈਸੇ ਤਾਂ ਇਕੱਲਾ ਪਿਆਜ਼ ਪਾ ਲੈਂਦੇ ਨੇ, ਹੈ ਨਾ, ਕੁਛ ਵੀ ਪਾ ਲਓ ਵਿੱਚ, ਵੈਸੇ ਪਾਲਕ ਦੇ ਨਾਲ ਇਹਦਾ ਜਿਹੜਾ ਟੇਸਟ ਆ ਜ਼ਿਆਦਾ ਵਧੀਆ ਆਉਂਦਾ ਹੈਗਾ। ਤੇ ਲਓ ਜੀ, ਆਪਾਂ ਥੋੜ੍ਹੀ ਜਿਹੀ ਪਾਲਕ ਪਾ ਲਈ ਸੀਗੀ ਤੇ ਵਧੀਆ ਜਿਹੜਾ ਕਿ ਸਬਜ਼ੀ ਆਪਣੀ ਬਣ ਗਈ। ਉਸ ਤੋਂ ਬਾਅਦ ਮੈਂ ਲੱਗ ਗਈ ਸੀ ਰੋਟੀ ਬਣਾਉਣ ਤੇ ਨਾਲ ਹੀ ਮੈਂ ਅਰਸ਼ਨੂਰ ਨੂੰ ਰੋਟੀ ਫੜਾ ਰਹੀ ਸੀਗੀ। ਮੈਂ ਕਿਹਾ ਚੱਲ ਉਹਨੂੰ ਮੈਂ ਕਹੀ ਜਾਂਦੀ ਸੀ ਕਿ ਖਾ ਲਾ ਤੂੰ, ਕਿਉਂਕਿ ਇਸ ਤਰ੍ਹਾਂ ਹੁੰਦਾ ਵੀ ਜਦੋਂ ਬੱਚੇ ਦਾ ਟਿਫਨ ਵਗੈਰਾ ਤਿਆਰ ਹੋ ਜੇ, ਹੈ ਨਾ, ਅਤੇ ਰੋਟੀ ਬੱਚੇ ਵੱਲੋਂ ਬੱਚਾ ਤਿਆਰ ਹੋ ਜੇ, ਉਸ ਤੋਂ ਬਾਅਦ ਜਦੋਂ ਮਰਜ਼ੀ ਵੈਨ ਆ ਜੇ, ਕਿਉਂਕਿ ਆਪਾਂ ਟੈਨਸ਼ਨ ਫਰੀ ਹੁੰਦੇ ਹਾਂ। ਮੈਨੂੰ ਐਂ ਹੁੰਦਾ ਕਿ ਮੈਂ ਇਹ ਜਿੰਨਾ ਟਾਈਮ ਉਹ ਨਹੀਂ ਤਿਆਰ ਹੁੰਦਾ, ਉਨਾ ਟਾਈਮ ਮੇਰਾ ਕੋਈ ਹੋਰ ਕੰਮ ਨਹੀਂ ਖਤਮ ਹੁੰਦਾ। ਤਾਂ ਕਰਕੇ ਫਿਰ ਮੈਨੂੰ ਐਂ ਹੁੰਦਾ ਵੀ ਇਹਨੂੰ ਜਲਦੀ ਜਲਦੀ ਤਿਆਰ ਕਰਾਂ, ਇਹ ਤਿਆਰ ਹੋ ਜੇ ਅਤੇ ਉਸ ਤੋਂ ਬਾਅਦ ਮੇਰੇ ਵੱਲੋਂ ਚਾਹੇ ਨੌ ਵਜੇ ਬਹਿਣਾ ਜੇ, ਚਾਹੇ ਦਸ ਵਜੇ ਆ ਜੇ, ਵੀ ਮੈਂ ਬਾਅਦ 'ਚ ਆਪਣਾ ਆਪਦਾ ਹੋਰ ਜਿਹੜੇ ਦੂਸਰੇ ਕੰਮ ਧੰਦੇ ਆ ਵੀ ਮੈਂ ਆਪਦੇ ਖਤਮ ਕਰ ਲੂੰਗੀ। ਤੇ ਉਸ ਤੋਂ ਬਾਅਦ ਫਿਰ ਮੈਂ ਨੂਰ ਨੂੰ ਰੋਟੀ ਫੜਾਉਣ ਤੋਂ ਬਾਅਦ ਫਿਰ ਮੈਂ ਉਹਦੇ ਡੈਡੀ ਨੂੰ ਵੀ ਰੋਟੀ ਫੜਾਤੀ ਸੀ, ਉਹਦੀ ਵੀ ਉਹਨਾਂ ਦੀ ਵੀ ਰੋਟੀ ਬਣਾਉਣ ਲੱਗ ਗਈ ਸੀਗੀ, ਕਿਉਂਕਿ ਉਹਨਾਂ ਨੇ ਵੀ ਖੇਤ ਖੂਤ ਜਾਣਾ ਹੁੰਦਾ ਤਾਂ ਕਰਕੇ। ਤੇ ਫਿਰ ਮੈਂ ਕਿਹਾ ਵੀ ਚੱਲ ਮੈਂ ਹੁਣੇ ਰੋਟੀ ਦਾ ਕੰਮ ਜਿਹੜਾ ਉਹ ਕਰ ਦਿੰਦੀ ਹਾਂ ਖਤਮ। ਫਿਰ ਮੈਂ ਰੋਟੀ ਬਣਾਉਣ ਤੋਂ ਬਾਅਦ ਭਾਂਡੇ ਵਗੈਰਾ ਸਾਫ਼ ਕੀਤੇ। ਭਾਂਡੇ ਸਾਫ਼ ਕਰਨ ਤੋਂ ਬਾਅਦ ਫਿਰ ਮੈਂ ਲੱਗ ਗਈ ਸੀ ਝਾੜੂ ਲਾਉਣ। ਫਿਲਹਾਲ ਮੈਂ ਕੱਪੜੇ ਜਿਹੜੇ ਧੋਣੇ ਸੀਗੇ ਹਲੇ, ਫਿਰ ਮੈਂ ਕਹਿੰਦਾ ਵੀ ਪਹਿਲਾਂ ਮੈਂ ਹੁਣ ਝਾੜੂ ਲਗਾ ਦਿਆਂ ਤੇ ਝਾੜੂ ਲਗਾ ਕੇ ਫਿਰ ਮੇਰਾ ਅੰਦਰਾਂ ਦਾ ਕੰਮ ਖਤਮ ਹੋ ਜਾਊਗਾ। ਉਸ ਤੋਂ ਬਾਅਦ ਫਿਰ ਮੈਂ ਕੱਪੜੇ ਧੋਊਂਗੀ, ਕਿਉਂਕਿ ਕੱਪੜੇ ਜਦੋਂ ਧੋਣੀ ਆ ਉਸ ਤੋਂ ਬਾਅਦ ਨਾ ਕੱਪੜੇ ਜਿਹੜੇ ਆ ਆਪਣੇ ਜਿਵੇਂ ਭਿੱਜ ਜਾਂਦੇ ਆ, ਹੈ ਨਾ ਵੀ ਕੱਪੜੇ। ਤੇ ਫਿਰ ਮੈਂ ਕਿਹਾ ਚੱਲ ਪਹਿਲਾਂ ਮੈਂ ਝਾੜੂ ਲਗਾ ਦਿਆਂ ਤੇ ਝਾੜੂ ਲਗਾ ਕੇ ਫਿਰ ਉਸ ਤੋਂ ਬਾਅਦ ਮੈਂ ਜਾਊਂਗੀ ਜੀ ਮੱਝਾਂ ਵਾਲੀ ਸਾਈਡ, ਕਿਉਂਕਿ ਮੱਝਾਂ ਨੂੰ ਪਾਣੀ ਪਿਆ ਕੇ ਮੈਂ ਬਾਹਰ ਬੰਨ੍ਹਤਾ ਸੀਗਾ, ਪਰ ਅੰਦਰੋਂ ਜਿਹੜੀ ਸੁੰਬਰਨ ਵਾਲਾ ਰਹਿੰਦਾ ਸੀਗਾ, ਅੰਦਰਲੀ ਜਿਹੜੀ ਸਾਫ਼ ਸਫਾਈ ਰਹਿੰਦੀ ਸੀ ਪਸ਼ੂਆਂ ਵੱਲ ਵੀ। ਤੇ ਮੈਂ ਕਿਹਾ ਪਹਿਲਾਂ ਮੈਂ ਇੱਧਰੋਂ ਝਾੜੂ ਕੱਢ ਦਿਆਂ, ਕਿਉਂਕਿ ਬਾਹਰ ਮੈਂ ਵਿਹੜਾ ਸੁੰਬਰਿਆ ਸੀ। ਮੈਂ ਕਿਹਾ ਅੰਦਰਲਾ ਜਿਹੜਾ ਕੂੜਾ ਇੱਧਰਲੀ ਸਾਈਡ ਹੀ ਪਿਛਲਾ ਬਾਰ ਖੋਲ੍ਹ ਕੇ ਮੱਝਾਂ ਵਾਲੀ ਸਾਈਡ ਹੀ ਇਹ ਵਾਲਾ ਕੂੜਾ ਜਿਹੜਾ ਕੱਢ ਦੂੰਗੀ ਅੰਦਰੋਂ ਝਾੜੂ ਲਗਾ ਕੇ। ਤੇ ਫਿਰ ਮੈਂ ਮੱਝਾਂ ਵਾਲੀ ਸਾਈਡ ਸੁੰਬਰ ਕੇ ਉਸ ਤੋਂ ਬਾਅਦ ਫਿਰ ਮੈਂ ਕੱਪੜੇ ਧੋਊਂਗੀ ਤੇ ਫਿਰ ਮੈਂ ਜਿਹੜਾ ਆਪਦਾ ਬਾਕੀ ਸਫਾਈਆਂ ਵਗੈਰਾ ਕਰੂੰਗੀ।
ਅਤੇ ਕਿਉਂਕਿ ਅੱਜ ਮੈਨੂੰ ਜਲਦੀ ਜਲਦੀ ਮੈਂ ਕੰਮ ਖਤਮ ਕਰ ਰਹੀ ਸੀ, ਮੈਂ ਕਿਹਾ ਅੱਜ ਦੇਖਦੀ ਹਾਂ ਵੀ ਸਾਗ ਬਣਾਵਾਂਗੇ। ਖੇਤੋਂ ਪਾਲਕ ਅਤੇ ਮੇਥੇ ਤਾਂ ਲੈ ਆਏ ਸੀਗੇ ਨੂਰ ਦੇ ਡੈਡੀ, ਕੱਲ੍ਹ ਸ਼ਾਮੀ ਮੰਗਵਾ ਲਏ ਸੀਗੇ ਮੈਂ। ਅਤੇ ਬਾਕੀ ਸਾਗ ਜਿਹੜਾ ਸਰ੍ਹੋਂ ਸੀ ਆਪਾਂ ਨਾ ਕਾਫੀ ਪਹਿਲਾਂ ਜਾਣੀ ਕਿ ਸਰ੍ਹੋਂ ਸੱਟਤੀ ਸੀਗੀ ਖੇਤ ਵੀ ਵਾਹਣ ਦੇ ਵਿੱਚ, ਜਿਵੇਂ ਸਬਜ਼ੀਆਂ ਸਾ ਪਹਿ ਅਗੇਤੀਆਂ ਜਿਹੀਆਂ ਲਾਤੀਆਂ ਸੀਗੀਆਂ ਅਤੇ ਉਦੋਂ ਗਰਮੀ ਸੀਗੀ। ਅਤੇ ਵੈਸੇ ਤਾਂ ਬਾਕੀ ਸਾਰੀਆਂ ਸਬਜ਼ੀਆਂ ਹੁਣ ਚੱਲ ਪਈਆਂ ਹੈਗੀਆਂ। ਪਹਿਲਾਂ ਥੋੜ੍ਹਾ ਜਿਹਾ ਵੀ ਗਰਮੀ ਕਰਕੇ ਥੋੜ੍ਹਾ ਜਿਹਾ ਦਬਾਈਆਂ ਜਿਹੇ ਰਹੀਆਂ, ਉਸ ਤੋਂ ਬਾਅਦ ਫਿਰ ਆਹ ਪ੍ਰਦੂਸ਼ਣ ਜੇ ਨਾਲ ਹੋ ਗਈਆਂ ਵੀ ਜਿਵੇਂ ਧੁੰਦ ਜਿਹਦੇ ਨਾਲ ਹੈ ਨਾ, ਧੂੰਏਂ ਨਾਲ, ਅਤੇ ਉਹਦੇ ਨਾਲ ਹੋ ਗਈਆਂ। ਪਰ ਹੁਣ ਜਿੱਦਣ ਦਾ ਮੌਸਮ ਸਾਫ਼ ਆ ਅਤੇ ਉਸ ਦਿਨ ਦਾ ਹੁਣ ਵੀ ਸਬਜ਼ੀਆਂ ਜਿਹੜੀਆਂ ਵੀ ਉਹ ਚੱਲ ਪਈਆਂ ਵਧੀਆ। ਅਤੇ ਤਾਂ ਕਰਕੇ ਫਿਰ ਪਾਲਕ ਮੇਥੇ ਮੈਂ ਉੱਥੋਂ ਮੰਗਵਾ ਲਏ ਸੀ। ਅਤੇ ਜਿਹੜੀ ਸਰ੍ਹੋਂ ਪਹਿਲਾਂ ਸੁੱਟਣੇ ਕਰਕੇ ਨਾ ਸਰ੍ਹੋਂ ਜਿਹੜੀ ਉਹ ਪੱਕ ਗਈ ਆ, ਕਿਉਂਕਿ ਕਾਫੀ ਟਾਈਮ ਪਹਿਲਾਂ ਆਪਾਂ ਸਰ੍ਹੋਂ ਬੀਜਤੀ ਸੀਗੀ, ਜਾਣੀ ਕਿ ਉਹ ਸਾਗ ਵਾਸਤੇ ਥੋੜ੍ਹਾ ਜਿਹਾ ਥਾਂ ਦੇ ਵਿੱਚ ਵੀ ਸਰ੍ਹੋਂ ਆਪਾਂ ਬੀਜੀ ਸੀਗੀ, ਅਤੇ ਤਾਂ ਕਰਕੇ ਉਹ ਜਿਹੜੀ ਸਰ੍ਹੋਂ ਸੀ ਉਹ ਪੱਕ ਗਈ ਆ। ਉਹ ਨਾ ਜਾਣੀ ਕਿ ਲਿਆ ਉਹਨਾਂ ਨੇ ਲਿਆਂਦੀ ਤਾਂ ਸੀਗੀ, ਮੈਂ ਕਹਿਣਾ ਚੱਲ ਵਿੱਚੋਂ ਮੈਂ ਛਾਂਟ ਲੂੰਗੀ ਜਿਹੜੀ ਵੀ, ਕਿਉਂਕਿ ਜ਼ਿਆਦਾ ਪੱਕੀ ਦਾ ਸਾਗ ਵੀ ਸਵਾਦ ਨਹੀਂ ਬਣਨਾ ਹੈਗਾ। ਮੈਂ ਕਿਹਾ ਚੱਲ ਦੇਖੂੰਗੀ, ਨਹੀਂ ਤਾਂ ਵੀ ਸਾਗ ਇੱਕ ਗੁੱਟੀ ਆਪਾਂ ਵੀ ਲੈ ਲਾਂਗੇ ਹੈ ਨਾ, ਅਤੇ ਕੁਛ ਇਹਦੇ 'ਚੋਂ ਵੀ ਕੱਢ ਲਾਂਗੇ ਆਪਾਂ ਸਾਗ, ਵੀ ਜਿਹੜੀ ਸਾ ਸਰ੍ਹੋਂ ਜਿਹੜੇ ਪੱਕੀ ਨਾ ਹੋਈ, ਜ਼ਿਆਦਾ ਪੱਕੀਆਂ ਗੰਦਲਾਂ ਨਾ ਹੋਈਆਂ, ਅਤੇ ਉਹਦੇ 'ਚੋਂ ਆਪਾਂ ਚਲੋ ਕੱਢ ਲਾਂਗੇ ਸਾਗ। ਅਤੇ ਫਿਰ ਹੁਣ ਮੈਂ ਇੱਥੇ ਪਹਿਲਾਂ ਝਾੜੂ ਲਗਾ ਕੇ ਅਤੇ ਉਸ ਤੋਂ ਬਾਅਦ ਸਾਰੇ ਕੰਮ ਕਰਕੇ ਉਸ ਤੋਂ ਬਾਅਦ ਫਿਰ ਮੈਂ ਸਾਗ ਦੀ ਤਿਆਰੀ ਕਰੂੰਗੀ। ਅਤੇ ਜਿਹੜਾ ਸਾਗ ਵਾਲਾ ਵਲੋਗ ਆ ਉਹ ਆਪਾਂ ਤੁਹਾਡੇ ਨਾਲ ਕੱਲ੍ਹ ਨੂੰ ਸ਼ੇਅਰ ਕਰਾਂਗੇ, ਕਿਉਂਕਿ ਆਪਾਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਦੇ ਸਾਰੇ ਜਿਹੜੇ ਕੰਮ ਹੁੰਦੇ ਆਪਾਂ ਹੈ ਨਾ ਉਹ ਤੁਹਾਡੇ ਨਾਲ ਸ਼ੇਅਰ ਕਰਨੇ ਹੁੰਦੇ ਆ। ਕਿਉਂਕਿ ਕਈ ਵਾਰੀ ਮੈਨੂੰ ਇਸ ਤਰ੍ਹਾਂ ਕਮੈਂਟ ਆਉਂਦਾ ਹੈ ਨਾ ਵੀ ਝਾੜੂ ਪੋਚੇ ਦੀ ਵੀਡੀਓ ਬਣਾਓ ਹੈ ਨਾ, ਕੋਈ ਕਹਿੰਦਾ ਜਿਵੇਂ ਮੱਝਾਂ ਗਾਵਾਂ ਦੀ ਹੈ ਨਾ ਸਾਂਭ ਸੰਭਾਲ ਕਰਦੇ ਹੋ ਤੁਸੀਂ, ਉਹ ਵਾਲੀ ਵੀਡੀਓ ਹੀ ਪਾਇਆ ਕਰੋ। ਅਤੇ ਕੋਈ ਕੱਪੜੇ ਹੈ ਨਾ ਤੁਸੀਂ ਕਹਿੰਦੇ ਵੀ ਹੱਥੀਂ ਧੋਂਦੇ ਹੋ, ਉਹ ਵਾਲੀ ਵੀਡੀਓ ਪਾਇਆ ਕਰੋ। ਕੋਈ ਵੀ ਅਲੱਗ ਅਲੱਗ ਜਿਵੇਂ ਹੈ ਨਾ ਮੈਨੂੰ ਕਮੈਂਟ ਆਉਂਦੇ ਆ। ਪਰ ਪਤਾ ਕੀ ਆ ਜੀ ਹੈ ਨਾ, ਮੈਂ ਇੱਕੋ ਹੀ ਵੀਡੀਓ ਪਾਈ ਜਾਊਂਗੀ ਫਿਰ ਹੈ ਨਾ, ਚਲੋ ਜਿਹੜੀ ਵੀਡੀਓ ਨੂੰ ਜਿਹੜੇ ਤੁਸੀਂ ਪਸੰਦ ਕਰਦੇ ਹੋ, ਪਰ ਬਾਕੀ ਫਿਰ ਭੈਣ ਭਰਾ ਨੂੰ ਇਸ ਤਰ੍ਹਾਂ ਹੁੰਦਾ ਹੈ ਨਾ ਵੀ ਇੱਕ ਹੀ ਵੀਡੀਓ, ਤਾਂ ਕਰਕੇ ਮੈਂ ਬਦਲ ਬਦਲ ਕੇ ਵੀਡੀਓ ਪਾਉਂਦੀ ਹੈ ਨਾ। ਬਾਕੀ ਮੇਰਾ ਤਾਂ ਰੂਟੀਨ ਆ ਜੀ, ਜੇ ਪਸ਼ੂਆਂ ਦੀ ਗੱਲ ਲਾ ਲਓ ਹੈ ਨਾ, ਮੱਝਾਂ ਗਾਵਾਂ ਦੀ ਸਾਂਭ ਸੰਭਾਲ, ਉਹ ਵੀ ਮੇਰਾ ਹਰ ਰੋਜ਼ ਦਾ ਰੂਟੀਨ ਆ ਹੈ ਨਾ, ਵੀ ਮੇਰਾ ਹਰ ਰੋਜ਼ ਦਾ ਕੰਮ ਆ ਸੁਬਾਹ ਸ਼ਾਮ ਦਾ। ਵੀ ਮੈਂ ਅਕਸਰ ਉਹਨਾਂ ਨੂੰ ਜਿਵੇਂ ਸੰਨੀ ਵਗੈਰਾ ਕਰਨੀ, ਗੋਹਾ ਚੱਕਣਾ, ਧਾਰਾਂ ਕੱਢਣੀਆਂ, ਪਾਣੀ ਧਾਣੀ ਪਿਆਉਣਾ, ਫੀਡ ਵਗੈਰਾ ਖਵਾਉਣੀ, ਉਹ ਵੀ ਮੇਰਾ ਹਰ ਰੋਜ਼ ਦਾ ਕੰਮ ਆ। ਵੀ ਮੈਂ ਕੋਈ ਇਹ ਤਾਂ ਹੈ ਨਹੀਂ ਵੀ ਵੀਡੀਓ ਮਾਰੀ ਕਰ ਰਹੀ ਹਾਂ ਹੈ ਨਾ, ਉਹ ਵੀ ਮੇਰਾ ਹਰ ਰੋਜ਼ ਦਾ ਕੰਮ ਆ। ਅਤੇ ਬਾਕੀ ਮੇਰਾ ਜਿਹੜਾ ਝਾੜੂ ਪੋਚੇ ਦਾ ਲਗਾ ਲਓ ਜੀ, ਉਹ ਵੀ ਮੇਰਾ ਹਰ ਰੋਜ਼ ਦਾ ਕੰਮ ਆ। ਕੱਪੜੇ ਧੋਣੇ ਹੈ ਨਾ, ਰੋਟੀ ਬਣਾਉਣੀ, ਵੀ ਜਾਣੀ ਕਿ ਤਕਰੀਬਨ ਜਿੰਨਾ ਵੀ ਹਾਊਸ ਵਾਈਫ ਦਾ ਜਿਹੜਾ ਕੰਮ ਹੁੰਦਾ ਜੀ, ਮੇਰਾ ਹਰ ਰੋਜ਼ ਦਾ ਕੰਮ ਆ, ਡੇਲੀ ਰੂਟੀਨ ਆ ਜੀ ਮੇਰਾ। ਬਾਕੀ ਮੈਨੂੰ ਥੋੜ੍ਹਾ ਜਿਹਾ ਇਸ ਤਰ੍ਹਾਂ ਹੋ ਜਾਂਦਾ ਵੀ ਇਕੱਲੀ ਕਰਕੇ ਸਾਰਾ ਖੁਦ ਨੂੰ ਹੀ ਕੰਮ ਕਰਨਾ ਪੈਂਦਾ। ਜੇ ਕੋਈ ਦੋ ਚਾਰ ਜਾਣੇ ਘਰ ਦੇ ਵਿੱਚ, ਜਿਵੇਂ ਦੋ ਲੇਡੀਜ਼ ਹੋਣ ਤਾਂ ਚਲੋ ਵੰਡਿਆ ਚੁੰਡਿਆ ਕੰਮ ਆਉਂਦਾ ਅਤੇ ਉਹਨੂੰ ਥੋੜ੍ਹਾ ਜਿਹਾ ਸੌਖਾ ਹੋ ਜਾਂਦਾ। ਮੈਂ ਇਕੱਲੀ ਕਰਕੇ ਫਿਰ ਮੈਨੂੰ ਇਕੱਲੀ ਨੂੰ ਹੀ ਸਾਰਾ ਕੰਮ ਕਰਨਾ ਪੈਂਦਾ, ਕਿਉਂਕਿ ਜੇ ਪਸ਼ੂਆਂ ਵੱਲ ਦੀ ਸਾਈਡ ਲਾ ਲਓ, ਪਸ਼ੂਆਂ ਨੂੰ ਵੀ ਮੈਨੂੰ ਖੁਦ ਨੂੰ ਸਾਂਭ ਸੰਭਾਲ ਕਰਨੀ ਪੈਂਦੀ ਆ। ਕਿਉਂਕਿ ਮੈਂ ਨਹੀਂ ਕਹਿੰਦੀ ਵੀ ਮੇਰੇ ਹਸਬੈਂਡ ਕੰਮ ਕਰਵਾਉਂਦੇ ਨਹੀਂ ਹੈਗੇ, ਕਰਵਾਉਂਦੇ ਆ, ਪਰ ਹੁਣ ਜਿਵੇਂ ਖੇਤ ਦਾ ਕੰਮ, ਜਿਵੇਂ ਹੈ ਨਾ ਕਣਕ ਦੀ ਬੀਜ ਬਿਜਾਈ ਦਾ ਹੈ ਨਾ ਲਾ ਲਓ, ਜਾਂ ਖੇਤ ਦਾ ਕੰਮ ਚੱਲ ਰਿਹਾ ਅਤੇ ਉਹਨਾਂ ਨੇ ਖੇਤ ਜਾ ਕੇ ਕੰਮ ਧੰਦਾ ਕਰਨਾ ਹੁੰਦਾ, ਤਾਂ ਕਰਕੇ ਫਿਰ ਮੈਨੂੰ ਪਸ਼ੂਆਂ ਦੀ ਸਾਂਭ ਸੰਭਾਲ ਇਕੱਲੀ ਨੂੰ ਹੁਣ ਕਰਨੀ ਪੈਂਦੀ ਹੈ। ਜਦੋਂ ਘਰੇ ਹੁੰਦੇ ਆ ਉਦੋਂ ਕਰਵਾ ਵੀ ਦਿੰਦੇ ਆ।
ਅਤੇ ਹਾਂਜੀ, ਬਾਕੀ ਹੈ ਨਾ ਵੀ ਮੇਰਾ ਚੈਨਲ ਹੀ ਐਵੇਂ ਆ, ਜਿਵੇਂ ਹੁਣ ਮੈਂ ਤਾਂ ਵਲੋਗਿੰਗ ਕਰਨੀ ਆ, ਜਿਵੇਂ ਕਹਿ ਲਓ ਮੈਂ ਤਾਂ ਵਲੋਗ ਪਾਉਣੇ ਆ ਹਰ ਰੋਜ਼, ਜਿਹੜਾ ਆਪਦਾ ਰੂਟੀਨ ਦਿਖਾਉਣਾ ਹੈ ਨਾ ਜੀ, ਹਰ ਰੋਜ਼ ਦਾ ਜੋ ਮੇਰਾ ਰੂਟੀਨ ਹੁੰਦਾ ਮੈਂ ਉਹੀ ਤੁਹਾਡੇ ਨਾਲ ਸ਼ੇਅਰ ਕਰਨਾ ਹੁੰਦਾ। ਤਾਂ ਕਰਕੇ ਹਰ ਇੱਕ ਕੰਮ ਨੂੰ ਤੁਸੀਂ ਲਾਈਕ ਕਰਿਆ ਕਰੋ। ਅਤੇ ਕੋਈ ਗੱਲ ਨਹੀਂ ਜੀ, ਆਪਾਂ ਜਿੱਦਾਂ ਝਾੜੂ ਪੋਚੇ ਦੀ ਉਹ ਵੀ ਵੀਡੀਓ ਹੈ ਨਾ ਅਪਲੋਡ ਕਰਦੇ ਹਾਂ, ਸਾਰੇ ਕੰਮਾਂ ਦੀ ਕਰਦੇ ਹਾਂ, ਕਿਉਂਕਿ ਮੇਰਾ ਤਾਂ ਹਰ ਸਾਰਾ ਕੰਮ ਮੇਰਾ ਜਿਹੜਾ ਹੁੰਦਾ ਹੈ ਨਾ, ਮੇਰਾ ਕੰਮ ਹੀ ਇਹ ਆ ਵੀ ਮੈਂ ਆਪਦਾ ਜਿਹੜਾ ਹਰ ਰੋਜ਼ ਦਾ ਘਰ ਦਾ ਕੰਮ ਆ ਉਹ ਤੁਹਾਡੇ ਨਾਲ ਸ਼ੇਅਰ ਕਰਨਾ। ਅਤੇ ਬਾਕੀ ਲਓ ਜੀ, ਹੁਣ ਤਕਰੀਬਨ ਇੱਥੇ ਮੈਂ ਝਾੜੂ ਲਗਾ ਲਿਆ ਅਤੇ ਮੈਂ ਕੂੜਾ ਇੱਧਰਲੀ ਸਾਈਡ ਕੱਢ ਦਿੰਦੀ ਹਾਂ। ਅਤੇ ਬਾਕੀ ਤੁਸੀਂ ਪਲੀਜ਼ ਵੀਡੀਓ ਨੂੰ ਨਾ ਫੁੱਲ ਵਾਚ ਕਰਿਆ ਕਰੋ ਜੀ। ਅਤੇ ਬਾਕੀ ਵੀਡੀਓ 'ਤੇ ਨੂੰ ਜੇਕਰ ਤੁਹਾਨੂੰ ਚੰਗੀ ਲੱਗਦੀ ਹੁੰਦੀ ਹੈ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਅਤੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ, ਰਿਕਵੈਸਟ ਆ ਤੁਹਾਡੇ ਅੱਗੇ ਮੇਰੀ। ਅਤੇ ਬਾਕੀ ਜਿਹੜੇ ਵੀ ਭੈਣ ਭਰਾਵਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ ਜੀ ਅਤੇ ਮੇਰੇ ਵਲੋਗ ਦੀ ਉਡੀਕ ਦੇ ਵਿੱਚ ਰਹਿੰਦੇ ਨੇ ਹੈ ਨਾ, ਜੇ ਮੈਂ ਇੱਕ ਦਿਨ ਵੀ ਮਿਸ ਕਰਦਿਆਂ ਵੀ ਨਾ ਪਾਵਾਂ ਹੈ ਨਾ, ਕਿਉਂਕਿ ਕੰਮ ਕਰਕੇ ਕਈ ਵਾਰੀ ਨਹੀਂ ਵੀ ਹੈ ਨਾ ਵੀਡੀਓ ਬਣ ਪਾਉਂਦੀ ਹੈਗੀ, ਅਤੇ ਜੇ ਮੈਂ ਨਾ ਪਾਵਾਂ ਤਾਂ ਮੈਨੂੰ ਕਮੈਂਟ ਕਰਦੇ ਨੇ ਹੈ ਨਾ ਕਿ ਦੀਦੀ ਤੁਸੀਂ ਅਸੀਂ ਵੇਟ ਕਰ ਰਹੇ ਸੀ, ਤੁਸੀਂ ਵਲੋਗ ਕਿਉਂ ਨਹੀਂ ਪਾਇਆ ਹੈ ਨਾ। ਬਹੁਤ ਬਹੁਤ ਧੰਨਵਾਦ ਸਾਰੇ ਭੈਣ ਭਰਾਵਾਂ ਦਾ, ਅਤੇ ਤੁਸੀਂ ਇਸੇ ਤਰ੍ਹਾਂ ਹੀ ਆਪਣੀ ਜਿਹੜੀ ਸਪੋਰਟ ਆ ਉਹ ਬਣਾ ਕੇ ਰੱਖਿਓ ਜੀ। ਅਤੇ ਲਓ ਜੀ, ਝਾੜੂ ਵਗੈਰਾ ਲਗਾਉਣ ਤੋਂ ਬਾਅਦ ਉਸ ਤੋਂ ਬਾਅਦ ਫਿਰ ਮੈਂ ਲੱਗ ਗਈ ਸੀ ਕੱਪੜੇ ਧੋਣ। ਝਾੜੂ ਲਗਾਉਣ ਤੋਂ ਬਾਅਦ ਜੀ ਮੈਂ ਮੱਝਾਂ ਵੱਲ ਉੱਧਰ ਸਾਫ਼ ਸਫਾਈ ਜਿਹੜੀ ਕਰਕੇ ਆਈ, ਪਰ ਮੈਂ ਉੱਧਰੋਂ ਵੀਡੀਓ ਨਹੀਂ ਬਣਾਈ ਹੈਗੀ ਕਿਉਂਕਿ ਫਿਰ ਵੀਡੀਓ ਜ਼ਿਆਦਾ ਵੱਡੀ ਹੋ ਜਾਂਦੀ ਆ। ਅਤੇ ਆਪਾਂ ਉੱਧਰੋਂ ਸੁੰਬਰ ਕੇ ਉੱਧਰ ਦੀ ਸਾਫ਼ ਸਫਾਈ ਕਰ ਆਏ ਹਾਂ ਅਤੇ ਉਸ ਤੋਂ ਬਾਅਦ ਕੱਪੜੇ ਧੋਣ ਲੱਗੇ। ਕੱਪੜੇ ਮਸ਼ੀਨ ਦੇ ਵਿੱਚ ਹੀ ਪਾਏ ਸੀਗੇ, ਮੈਂ ਹੱਥੀਂ ਨਹੀਂ ਧੋਤੇ ਹੈਗੇ ਕਿਉਂਕਿ ਕੱਪੜੇ ਹੁਣ ਮੈਂ ਮਸ਼ੀਨ ਦੇ ਵਿੱਚ ਹੀ ਪਾਉਂਦੀ ਹਾਂ। ਅਤੇ ਮਸ਼ੀਨ ਦੇ ਵਿੱਚੋਂ ਕੱਪੜੇ ਆਪਾਂ ਕੱਢ ਲਏ ਅਤੇ ਜਿਹੜੇ ਕੱਪੜੇ ਸਾਫ਼ ਹੁੰਦੇ ਇਸ ਤਰ੍ਹਾਂ ਹੀ ਥਾਪੇ ਨਾਲ ਆਪਾਂ ਕੁੱਟ ਕੇ ਅਤੇ ਸਰਫ ਕੱਢ ਦਿੰਦੇ ਹਾਂ ਹੈ ਨਾ। ਬਾਕੀ ਜਿਵੇਂ ਹੋ ਗਿਆ ਅਰਸ਼ਨੂਰ ਦੀ ਸਕੂਲ ਦੀ ਯੂਨੀਫਾਰਮ ਹੋ ਗਈ, ਜਿਵੇਂ ਸ਼ਰਟ ਵਗੈਰਾ ਹੋ ਜਾਂਦੀ ਆ ਉਹਦੀ, ਜਾਂ ਘਰੇ ਪਾਉਣ ਵਾਲੀ ਸ਼ਰਟ ਹੋ ਗਈ ਜਾਂ ਸਕੂਲ ਵਾਲੀ ਹੋ ਗਈ ਹੈ ਨਾ, ਜਾਂ ਉਹਦੇ ਡੈਡੀ ਦੇ ਜਿਵੇਂ ਹੋ ਗਏ ਕੁੜਤੇ ਪਜਾਮੇ ਹੋ ਗਏ, ਜਾਂ ਕੋਈ ਉਹਨਾਂ ਦੀ ਸ਼ਰਟ ਹੋ ਗਈ ਹੈ ਨਾ, ਉਹ ਮੈਂ ਥਾਪੇ ਨਾਲ ਨਹੀਂ ਕੁੱਟਦੀ, ਉਹ ਮੈਂ ਹੱਥ ਨਾਲ ਹੀ ਜਿੰਨਾ ਬਰੱਸ਼ ਮਾਰ ਕੇ ਹੈ ਨਾ ਕਫਾਂ ਦੇ ਉੱਪਰ ਅਤੇ ਹੱਥ ਨਾਲ ਕੁੱਟ ਕੇ ਹੀ ਉਹਦੇ 'ਚੋਂ ਸਾਬਣ ਸਰਫ ਕੱਢ ਲੈਂਦੀ ਹਾਂ, ਕਿਉਂਕਿ ਜਿਵੇਂ ਥਾਪਾ ਥਾਪੇ ਦੇ ਨਾਲ ਕੁੱਟੂੰਗੀ ਤਾਂ ਫਿਰ ਬਟਨ ਵਗੈਰਾ ਟੁੱਟਣ ਦਾ ਡਰ ਹੁੰਦਾ ਹੈ, ਤਾਂ ਕਰਕੇ ਫਿਰ ਮੈਂ ਉਹ ਥਾਪੇ ਨਾਲ ਨਹੀਂ ਕੁੱਟਦੀ। ਬਾਕੀ ਸਾਰੇ ਜਿਹੜੇ ਕੱਪੜੇ ਉਹ ਮੈਂ ਥਾਪੇ ਨਾਲ ਕੁੱਟਦੀ ਹਾਂ, ਕਿਉਂਕਿ ਮੈਨੂੰ ਆਦਤ ਬਣੀ ਹੋਈ ਥਾਪੇ ਨਾਲ ਕੁੱਟ ਕੇ ਕੱਪੜੇ ਧੋਣ ਦੀ। ਇੱਕ ਤਾਂ ਸਰਫ ਸਾਬਣ ਵਧੀਆ ਚੰਗੀ ਤਰ੍ਹਾਂ ਨਿਕਲ ਜਾਂਦੀ ਹੈ, ਇੱਕ ਬਸ ਆਦਤ ਬਣੀ ਹੋਈ ਹੈ ਸ਼ੁਰੂ ਤੋਂ ਵੀ ਮੈਂ ਜੇ ਹੱਥੀਂ ਧੋਨੀ ਆ ਨਾ ਗਰਮੀ ਦੇ ਵਿੱਚ ਕੱਪੜੇ ਤਾਂ ਫਿਰ ਉਹ ਫਿਰ ਥਾਪੇ ਨਾਲ ਕੁੱਟ ਕੇ ਧੋਨੀ ਆ। ਅਤੇ ਮੈਨੂੰ ਐਂ ਹੁੰਦਾ ਵੀ ਥਾਪੇ ਨਾਲ ਕੱਪੜਾ ਹੌਲਾ ਜਿਹਾ ਹੋ ਜਾਂਦਾ, ਵੀ ਸਾਰੀ ਸਰਫ ਸਾਬਣ ਚੰਗੀ ਤਰ੍ਹਾਂ ਨਿਕਲ ਜਾਂਦੀ ਆ, ਵਿੱਚ ਰਹਿੰਦੀ ਨਹੀਂ ਸਰਫ ਸਾਬਣ। ਬਾਕੀ ਜਿਵੇਂ ਹੁਣ ਸਰਦੀਆਂ ਦੇ ਕੱਪੜੇ ਹੋ ਗਏ, ਜਿਵੇਂ ਕੋਟ ਕੋਟੀਆਂ ਹੋ ਗਏ ਹੈ ਨਾ, ਅਤੇ ਲੋਈ ਹੋ ਗਈ, ਲੋਈਆਂ ਹੋ ਗਈਆਂ, ਖੇਸ ਹੋ ਗਏ ਜਿਵੇਂ ਹੈ ਨਾ, ਭਾਰੇ ਕੱਪੜੇ ਹੋ ਗਏ, ਤਾਂ ਉਹ ਤਾਂ ਤਕਰੀਬਨ ਹੀ ਥਾਪੇ ਨਾਲ ਕੁੱਟ ਕੇ ਹੀ ਵੀ ਧੋਤੇ ਜਾਂਦੇ ਆ। ਅਤੇ ਨਾਲੋਂ ਨਾਲ ਮੈਨੂੰ ਇੱਧਰ ਮੈਂ ਪੈਪ ਵੀ ਲਾ ਰੱਖੀ ਸੀਗੀ ਵੀ ਪਾਣੀ ਵੀ ਨਾਲ ਦੀ ਨਾਲ ਹੀ ਭਰੀ ਜਾਂਦੀ ਹਾਂ, ਕਿਉਂਕਿ ਲਾਈਟ ਦਾ ਡਰ ਹੁੰਦਾ। ਦੋ ਤਿੰਨ ਦਿਨ ਹੋ ਗਏ ਜੀ ਇਸ ਟਾਈਮ 'ਤੇ ਦਸ ਕੁ ਵਜੇ ਤੱਕ, ਯਾਨੀ ਕਿ ਹਾਲੇ ਤਾਂ ਫਿਲਹਾਲ ਮੈਨੂੰ ਲੱਗਦਾ ਇੱਥੇ ਸਾਢੇ ਕੁ ਨੌ ਦਾ ਟਾਈਮ ਆ, ਅਤੇ ਦਸ ਕੁ ਵਜੇ ਤੱਕ ਨਾ ਜਿਹੜੀ ਲਾਈਟ ਆ ਉਹ ਹਰ ਰੋਜ਼ ਬੰਦ ਹੋ ਜਾਂਦੀ, ਘੰਟੇ ਡੇਢ ਘੰਟੇ ਦਾ, ਦੋ ਘੰਟੇ ਦਾ ਕੱਟ ਜਿਹੜਾ ਲਗਾਉਂਦੇ ਨੇ। ਅਤੇ ਰਾਤ ਦੇ ਟਾਈਮ 'ਤੇ ਵੀ ਬੰਦ ਹੋ ਜਾਂਦੀ ਹੈ ਜੀ ਅੱਠ ਨੌ ਵਜੇ, ਪਤਾ ਨਹੀਂ ਕੀ ਆ, ਕਿਉਂ ਵੀ ਕਾਹਤੋਂ ਕੱਟ ਲਗਾ ਲੈਂਦੇ ਨੇ। ਅਤੇ ਹੁਣ ਰਾਤ ਨੂੰ ਵੀ ਲਾਈਟ ਬੰਦ ਹੋ ਜਾਂਦੀ ਹੈ, ਨੌ ਤੋਂ ਸਾਢੇ ਅੱਠ ਤੋਂ ਲੈ ਕੇ ਨੌ ਵਜੇ ਦੇ ਵਿੱਚ ਵਿੱਚ ਲਾਈਟ ਬੰਦ ਹੋ ਜਾਂਦੀ ਹੈ, ਦੋ ਡੇਢ ਦੋ ਘੰਟੇ ਦਾ ਕੱਟ ਲਗਾ ਲੈਂਦੇ ਨੇ ਅਤੇ ਸਵੇਰੇ ਵੀ ਲਗਾ ਦਿੰਦੇ, ਤਾਂ ਕਰਕੇ ਫਿਰ ਜਲਦੀ ਜਲਦੀ ਐਂ ਹੁੰਦਾ ਵੀ ਜਿਹੜਾ ਲਾਈਟ ਵਾਲਾ ਕੰਮ ਆ ਪਹਿਲਾਂ ਉਹ ਖਤਮ ਕਰ ਲਈਏ ਅਤੇ ਬਾਕੀ ਚੱਲ ਬਾਅਦ 'ਚ ਕਰਾਂਗੇ। ਅਤੇ ਇਹ ਸੀਗੀ ਜੀ ਚਾਦਰ, ਯਾਨੀ ਕਿ ਇਹ ਵੈਸੇ ਤਾਂ ਬੈੱਡ ਸ਼ੀਟ ਸੀਗੀ, ਪਰ ਇਹ ਨਾ ਜਿਵੇਂ ਸੈਂਟਰ ਦੇ ਵਿੱਚੋਂ ਯਾਨੀ ਕਿ ਵਿਚਾਲੋਂ ਇਹ ਥੋੜ੍ਹੀ ਜਿਹੀ ਫਟ ਗਈ ਸੀਗੀ ਚਾਦਰ, ਅਤੇ ਇਹਨੂੰ ਫਿਰ ਨਾ ਮੈਂ ਇਹਦੀਆਂ ਦੋ ਚਾਦਰਾਂ ਯਾਨੀ ਕਿ ਸਿੰਗਲ ਚਾਦਰਾਂ ਬਣਾ ਲਈਆਂ ਸੀਗੀਆਂ ਕੱਟ ਕੇ, ਕਿਉਂਕਿ ਚਾਦਰ ਇਹ ਕਾਫੀ ਖੁੱਲ੍ਹੀ ਡੁੱਲੀ ਸੀਗੀ ਅਤੇ ਮੈਂ ਇਹਨੂੰ ਦੋ ਚਾਦਰਾਂ ਬਣਾ ਲਈਆਂ ਸੀਗੀਆਂ ਕੱਟ ਕੇ। ਅਤੇ ਉਸ ਤੋਂ ਬਾਅਦ ਲਓ ਜੀ ਹੁਣ ਆਪਾਂ ਜਿਹੜੇ ਕੱਪੜੇ ਆ ਉਹਨਾਂ ਦਾ ਪਾਣੀ ਕੱਢ ਲਿਆ ਸੀਗਾ। ਅਤੇ ਬਸ ਜਿੱਦਾਂ ਹੁਣ ਮੈਂ ਤੁਹਾਨੂੰ ਦੱਸਿਆ ਕਿ ਨੂਰ ਦੇ ਡੈਡੀ ਦੇ ਜਿਹੜੇ ਹੁੰਦੇ ਕੱਪੜੇ ਉਹ ਮੈਂ ਸਾਬਣ ਲਾ ਕੇ ਜਿਵੇਂ ਕਫਾਂ ਵਗੈਰਾ ਤਾਂ ਹੈ ਨਾ ਮਲਣੀਆਂ ਹੀ ਪੈਂਦੀਆਂ, ਵੀ ਉਹ ਇੰਨੀਆਂ ਮਸ਼ੀਨ ਦੇ ਵਿੱਚ ਨਹੀਂ ਨਿਖਰਦੀਆਂ ਹੈਗੀਆਂ। ਆਪਾਂ ਨੂੰ ਮਸ਼ੀਨ ਦਾ ਸੁੱਖ ਬਣਿਆ ਹੋਇਆ ਵੀ ਸਰਦੀ ਕਰਕੇ ਹੈ ਨਾ, ਅਤੇ ਪਰ ਵੀ ਚਲੋ ਹੈ ਨਾ ਇੰਨਾ ਹੁੰਦਾ ਵੀ ਮਸ਼ੀਨ 'ਚ ਆਪਾਂ ਕੱਪੜੇ ਪਾ ਕੇ ਅਤੇ ਆਪਾਂ ਉਨਾ ਟਾਈਮ ਆਪਦਾ ਹੋਰ ਕੰਮ ਕਰੀ ਜਾਂਦੇ ਹਾਂ। ਪਰ ਜਿ ਹੱਥੀਂ ਧੋਣਾ ਕੱਪੜੇ ਜਦੋਂ ਆਪਾਂ ਧੋਂਦੇ ਹਾਂ ਨਾ ਤਾਂ ਕੱਪੜੇ ਜ਼ਿਆਦਾ ਵਧੀਆ ਨਿਖਰਦੇ ਆ। ਜਿਹੜੇ ਆਪਾਂ ਮਸ਼ੀਨ 'ਚ ਕੱਪੜੇ ਧੋ ਲੈਂਦੇ ਹਾਂ ਮਜਬੂਰੀ ਨੂੰ ਹੈ ਨਾ ਵੀ ਆਪਾਂ ਧੋਂਦੇ ਹਾਂ, ਪਰ ਇਸ ਤਰ੍ਹਾਂ ਹੁੰਦਾ ਵੀ ਜਿਹੜੇ ਕੱਪੜੇ ਆਪਾਂ ਮਸ਼ੀਨ ਦੇ ਵਿੱਚ ਧੋਂਦੇ ਹਾਂ ਅਤੇ ਉਹ ਕੱਪੜੇ ਦੇ ਉੱਪਰ ਨਾ ਜਿਵੇਂ ਇੱਕ ਤਾਂ ਚਮਕ ਵੀ ਉਨੀ ਨਹੀਂ ਰਹਿੰਦੀ ਹੈਗੀ, ਅਤੇ ਦੂਸਰੀ ਗੱਲ ਹੈ ਵੀ ਇੰਨੇ ਨਿਖਰਦੇ ਵੀ ਨਹੀਂ ਹੈਗੇ, ਜ਼ਿਆਦਾ ਵਧੀਆ ਨਹੀਂ ਕਹਿ ਲਓ। ਇਹ ਤਾਂ ਹੈਗੇ ਜਿਹੜੇ ਡਿਊਟੀ ਵਾਲੇ ਬਸ ਜਿਵੇਂ ਸੁਬਾਹ ਗਏ ਸ਼ਾਮ ਨੂੰ ਉਹਨਾਂ ਨੇ ਆ ਕੇ ਉਹ ਕੱਪੜੇ ਲਾਤੇ, ਉਹ ਵਾਲੇ ਆ। ਬਾਕੀ ਜਿਹੜੇ ਆਪਣੇ ਵਰਗੇ ਹੈਗੇ ਪਸ਼ੂਆਂ ਢਾਂਡਿਆਂ ਦੀ ਸਾਂਭ ਸੰਭਾਲ ਕਰਨ ਵਾਲੇ ਜਾਂ ਖੇਤ ਬੰਨੇ ਕੰਮ ਕਰਨ ਵਾਲੇ, ਅਤੇ ਉਹਨਾਂ ਵਾਸਤੇ ਜਿਹੜਾ ਮਸ਼ੀਨ 'ਚ ਕੱਪੜੇ ਧੋਣੇ ਉਹਨਾਂ ਵਾਸ ਦੀ ਵੱਸ ਦੀ ਗੱਲ ਨਹੀਂ ਹੈਗੀ, ਕਿਉਂਕਿ ਉਹਨਾਂ ਦੇ ਕੱਪੜੇ ਨਿਖਰਦੇ ਹੀ ਨਹੀਂ। ਫਿਰ ਆ ਵੀ ਮੈਨੂੰ ਦੂਹਰੀ ਵਾਰ ਫਿਰ ਉਹ ਕਰਨਾ ਪੈਂਦਾ ਹੈ ਨਾ, ਵੀ ਸਾਫ਼ ਕਰਨੇ ਪੈਂਦੇ ਆ। ਪਰ ਇੰਨਾ ਵੀ ਚਲੋ ਜਿਹੜੇ ਨਹੀਂ ਇੰਨੇ ਜ਼ਿਆਦਾ ਗੰਦੇ ਹੁੰਦੇ ਵੀ ਚਲੋ ਉਹਨਾਂ ਦਾ ਸੌਖਾ ਹੋ ਜਾਂਦਾ, ਟਾਈਮ ਦੀ ਬੱਚਤ ਹੋ ਜਾਂਦੀ ਆ। ਅਤੇ ਲਓ ਜੀ ਆਪਾਂ ਕੱਪੜੇ ਜਿਹੜੇ ਉਹ ਮਸ਼ੀਨ ਦੇ ਵਿੱਚ ਸੁਕਾ ਲਏ ਸੀਗੇ, ਅਤੇ ਬਸ ਮੈਨੂੰ ਲੱਗਦਾ ਇੱਕ ਚਾਦਰ ਰਹਿ ਗਈ ਸੀ ਯਾਨੀ ਕਿ, ਅਤੇ ਇੱਕ ਅਰਸ਼ਨੂਰ ਦੀ ਕੋਟੀ ਸੀਗੀ ਸ਼ਾਇਦ ਹੈ ਨਾ, ਅਤੇ ਬਸ ਇਹ ਰਹਿ ਗਏ ਸੀ। ਬਾਕੀ ਸਾਰੇ ਕੱਪੜੇ ਮੈਂ ਸੁਕਾ ਕੇ ਮੰਜੇ 'ਤੇ ਰੱਖ ਲਏ ਸੀਗੇ। ਫਿਰ ਬਾਅਦ ਵਿੱਚ ਮੈਂ ਕਿਹਾ ਸੁੱਕਣੇ ਪਾਉਂਦੀ ਹਾਂ ਵੀ ਪਹਿਲਾਂ ਨਾਲ ਦੀ ਨਾਲ ਮੈਂ ਇੱਥੋਂ ਸਾਫ਼ ਕਰ ਦਿਆਂ, ਨਾਲੇ ਇਸ ਤਰ੍ਹਾਂ ਹੋ ਜਾਂਦਾ ਹੈ ਨਾ ਵੀ ਜਿਵੇਂ ਇੱਥੇ ਸਾ ਸਾਬਣ ਵਗੈਰਾ ਹੈ ਨਾ ਡੁੱਲਦੀ। ਵੈਸੇ ਤਾਂ ਮੈਂ ਬਾਥਰੂਮ ਵਗੈਰਾ ਪਹਿਲਾਂ ਵੀ ਧੋ ਲਏ ਸੀ, ਕੱਪੜੇ ਧੋਣ ਤੋਂ ਪਹਿਲਾਂ ਧੋ ਲੈਂਦੀ ਹੁੰਦੀ ਹਾਂ, ਅਤੇ ਪਰ ਹੁਣ ਮੈਂ ਜਿਹੜਾ ਇਹ ਪਾਣੀ ਬਚਿਆ ਸੀ ਕੱਪੜਿਆਂ ਵਾਲਾ, ਮੈਂ ਕਿਹਾ ਚੱਲ ਇਹ ਇਹਦੇ ਨਾਲ ਇੱਕ ਵਾਰੀ ਫੇਰ ਵੀ ਥੜੇ ਤੋਂ ਕੱਢ ਦਾਂ, ਕਿਉਂਕਿ ਇੱਥੇ ਸਰਫ ਸਾਬਣ ਜਿਵੇਂ ਡੁੱਲੀ ਹੁੰਦੀ ਆ, ਫਿਰ ਇਹਦੇ ਨਾਲ ਨਾ ਵੀ ਇਹ ਸਰਫ ਸਾਬਣ ਹੀ ਇੱਥੇ ਫਰਸ਼ ਦੇ ਉੱਪਰ ਜੰਮ ਜਾਂਦੀ ਆ।
ਅਤੇ ਨਾਲੇ ਤਿਲਕਣ ਜਿਹੀ ਬਣ ਜਾਂਦੀ, ਤਾਂ ਕਰਕੇ ਫਿਰ ਮੈਨੂੰ ਮੈਂ ਧੋ ਦਿੰਦੀ ਹੁੰਦੀ ਹਾਂ ਦੁਬਾਰਾ ਫਿਰ ਇੱਕ ਵਾਰੀ ਥੜਾ। ਅਤੇ ਲਓ ਜੀ, ਥੜਾ ਵਗੈਰਾ ਧੋਣ ਤੋਂ ਬਾਅਦ ਉਸ ਤੋਂ ਬਾਅਦ ਫਿਰ ਮੈਂ ਕੱਪੜੇ ਜਿਹੜੇ ਆ ਉਹ ਪਾਤੇ ਸੁੱਕਣੇ ਹੁਣ ਤਣੀ ਦੇ ਉੱਪਰ। ਅਤੇ ਵਧੀਆ ਚਲੋ ਹੁਣ ਤਾਂ ਧੁੱਪਾਂ ਲੱਗਦੀਆਂ ਸੋਹਣੀਆਂ, ਅਤੇ ਗਾਂਹ ਪੋਹ ਦਾ ਮਹੀਨਾ ਫਿਰ ਔਖਾ ਹੋ ਜਾਊਗਾ, ਕਿਉਂਕਿ ਉਦੋਂ ਫਿਰ ਮੌਸਮ ਜਿਹੜਾ ਖਰਾਬ ਹੋ ਜਾਂਦਾ ਹੈ ਨਾ। ਚਲੋ ਅਤੇ ਹੁਣ ਤਾਂ ਧੁੱਪ ਲੱਗਦੀ ਆ ਅਤੇ ਚਲੋ ਵਧੀਆ ਕੱਪੜੇ ਜਿਹੜੇ ਆ ਵਧੀਆ ਸੁੱਕ ਜਾਂਦੇ ਆ ਸ਼ਾਮ ਤੱਕ, ਚਾਰ ਕੁ ਵਜੇ ਤੱਕ ਵਧੀਆ ਕੱਪੜੇ ਜਿਹੜੇ ਸੁੱਕ ਜਾਂਦੇ ਆ ਵੀ ਸੋਹਣੇ। ਅਤੇ ਤਣੀ ਦੇ ਉੱਪਰ ਹੁਣ ਆਪਾਂ ਕੱਪੜੇ ਜਿਹੜੇ ਆ ਉਹ ਪਾ ਦਿੰਦੇ ਹਾਂ। ਅਤੇ ਲਓ ਜੀ, ਬਾਕੀ ਕੰਮ ਧੰਦੇ ਆਪਾਂ ਤੁਹਾਡੇ ਨਾਲ ਕੱਲ੍ਹ ਵਾਲੇ ਵਲੋਗ ਦੇ ਵਿੱਚ ਸ਼ੇਅਰ ਕਰਾਂਗੇ ਅਤੇ ਕੱਲ੍ਹ ਨੂੰ ਸ਼ੇਅਰ ਕਰਾਂਗੇ ਜੀ। ਅਤੇ ਅੱਜ ਦੇ ਵਲੋਗ the and ਕਰਦੇ ਹਾਂ ਜੀ ਇੱਥੇ। ਅੱਜ ਦਾ ਵਲੋਗ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਾ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਵਧੀਆ ਲੱਗਿਆ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ, ਚੈਨਲ ਤੇ ਨਵੇਂ ਤੋਂ ਸਬਸਕ੍ਰਾਈਬ ਕਰਿਓ। ਸਤਿ ਸ਼੍ਰੀ ਅਕਾਲ।